Punjab ਦੇ ਵਿੱਚ ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਗੰਭੀਰ ਹਾਲਾਤ ਜਿਸ ਤਰੀਕੇ ਨਾਲ ਬਣੇ ਹੋਏ ਨੇ ਤੇ ਕਾਫੀ ਪਿੰਡਾਂ ਵਿੱਚ ਤਰਾਸਦੀ ਬਹੁਤ ਵੱਡੇ ਪੱਧਰ ਤੇ ਹੋਏ। ਤੁਹਾਨੂੰ ਦੱਸ ਦਈਏ ਕਿ ਤਕਰੀਬਨ 23 ਜ਼ਿਲ੍ਹੇ ਜਿਹੜੇ ਨੇ ਇਸ ਦੇ ਮਾਰ ਹੇਠ ਜਿਹੜੇ ਹਾਲੇ ਤੀਕਰ ਆ ਚੁੱਕੇ ਨੇ ਤੇ ਤਕਰੀਬਨ 1900 ਤੇ ਦੋ ਪਿੰਡ ਜਿਹੜੇ ਨੇ ਉਹ ਇਸ ਦੀ ਮਾਰ ਹੇਠ ਜਿਹੜੇ ਆ ਚੁੱਕੇ ਨੇ। ਪਰ ਜੇਕਰ ਗੱਲ ਕਰੀਏ ਲੁਧਿਆਣੇ ਦੀ ਸਸਰਾਲੀ ਕਲੋਨੀ ਵਾਲੇ ਬੰਨ੍ਹ ਦੀ, ਤਾਂ ਇਸ ਸਮੇਂ ਉਸ ਬੰਨ੍ਹ ਦੀ ਹਾਲਾਤ ਜਿਹੜੇ ਨੇ ਕਾਫੀ ਗੰਭੀਰ ਦੱਸੇ ਜਾ ਰਹੇ ਨੇ, ਕਿਉਂਕਿ ਪਾਣੀ ਦਾ ਬਹਾਵ ਜੇਕਰ ਗੱਲ ਕਰੀਏ, ਪਾਣੀ ਦਾ ਬਹਾਵ ਕਾਫੀ ਜ਼ਿਆਦਾ ਤੇਜ਼ ਉਹ ਉਸ ਬੰਨ੍ਹ ਤੇ ਆ ਕੇ ਵੱਜਦਾ ਹੈ, ਕਿਉਂਕਿ ਬਿਲਕੁਲ ਉਸ ਦੀ ਠੋਕਰ ਜਿਹੜੀ ਕੀ ਹੈ ਉੱਥੇ ਪੈਂਦੀ ਹੈ ਤੇ ਇਸ ਕਰਕੇ ਜਿਹੜਾ ਉਸ ਦਾ ਬੰਨ੍ਹ ਹੈ ਉਹ ਲਗਾਤਾਰ ਜਿਹੜਾ ਕੀ ਹੈ ਪਾਣੀ ਦੇ ਵਿੱਚ ਭੁਰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜਿਹੜੇ ਉੱਥੋਂ ਦੇ ਲੋਕ ਨੇ ਜਾਂ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਉਸ ਬੰਨ੍ਹ ਨੂੰ ਬਚਾਉਣ ਦੀ ਕੋਸ਼ਿਸ਼ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ ਕਿ ਕੋਈ ਵੀ ਤਰਾਸਦੀ ਜਿਹੜੀ ਕੀ ਹੈ ਉਸ ਇਲਾਕੇ ਦੀ ਨਾ ਹੋਵੇ, ਕਿਉਂਕਿ ਜੇਕਰ ਉਸ ਜਿਹੜਾ ਬੰਨ੍ਹ ਹੈ ਉਹ ਟੁੱਟਦਾ ਹੈ ਤਾਂ ਉਸ ਦੇ ਨਾਲ ਕਾਫੀ ਪਿੰਡ ਨੇ ਜਿਹੜੇ ਉਸ ਦੀ ਚਪੇਟ ਵਿੱਚ ਆਉਣਗੇ। ਤਕਰੀਬਨ ਦਰਜਨਾਂ ਪਿੰਡ ਉਸ ਦੀ ਚਪੇਟ ਦੇ ਵਿੱਚ ਆਉਣਗੇ, ਜਿਸ ਦਾ ਜੇਕਰ ਨਾਮਾਂ ਦੀ ਗੱਲ ਕਰੀਏ ਤਾਂ ਸਸਰਾਲੀ ਕਲੋਨੀ, ਸੀੜਾ ਪਿੰਡ, ਰਾਵਤ ਤੇ ਬੂਥਗੜ੍ਹ, ਮੰਗਲੀ ਟਾਂਡਾ, ਖਵਾਜਕੇ, ਖਾਸੀ ਖੁਰਦ, ਮੰਗਲੀ ਕਾਦਰ, ਮੱਤੇਵਾੜਾ ਤੇ ਮਾਂਗਟ ਮਿਹਰਬਾਨ, ਕੁਝ ਇਸ ਤਰੀਕੇ ਦੇ ਜਿਹੜੇ ਪਿੰਡ ਨੇ ਜਿਹੜੇ ਇਸ ਦੀ ਮਾਰ ਹੇਠ ਆਉਣਗੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਨਾਲ ਪ੍ਰਸ਼ਾਸਨ ਵੱਲੋਂ ਉਹ ਜਿਹੜੇ ਦਰਿਆ ਦੇ ਨੇੜੇ ਲੱਗਦੇ ਪਿੰਡ, ਉਹਨਾਂ ਵਿੱਚ ਸੂਚਨਾ ਜਾਰੀ ਕਰ ਦਿੱਤੀ ਗਈ ਹੈ ਕਿ ਜਿਹੜੇ ਆਪਣੇ ਮਕਾਨ ਨੇ ਉਹ ਖਾਲੀ ਕਰ ਦਿੱਤੇ ਜਾਣ, ਜਿਨ੍ਹਾਂ ਦੇ ਦੋ ਜਾਂ ਤਿੰਨ ਮੰਜ਼ਿਲੀ ਮਕਾਨ ਨੇ ਉਹ ਆਪਣੀ ਸੁਰੱਖਿਅਤ ਜਗ੍ਹਾ ਉੱਤੇ ਜਾ ਸਕਣ, ਕਿ ਜਿਹੜੀ ਥੱਲੜਾ ਗਰਾਊਂਡ ਫਲੋਰ ਹੈ ਉਸ ਨੂੰ ਖਾਲੀ ਕਰਕੇ ਆਪਣਾ ਫਸਟ ਫਲੋਰ ਤੇ ਸਮਾਨ ਜਿਹੜਾ ਕੀ ਹੈ ਸ਼ਿਫਟ ਕਰ ਲਿੱਤਾ ਜਾਵੇ, ਜਿਹੜੇ ਜ਼ਰੂਰੀ ਕਾਗਜ਼ਾਤ ਨੇ ਉਹਨਾਂ ਨੂੰ ਸਾਂਭ ਲਿਆ ਜਾਵੇ, ਕਿਉਂਕਿ ਜੇਕਰ ਕਿਸੇ ਵੀ ਤਰੀਕੇ ਨਾਲ ਜੇਕਰ ਹਾਲਾਤ ਵਿਗੜਦੇ ਨੇ ਤਾਂ ਕਿਸੇ ਵੀ ਤਰੀਕੇ ਦਾ ਨੁਕਸਾਨ ਜਿਹੜਾ ਕੀ ਹੈ ਨਾ ਹੋਵੇ। ਜਿਨ੍ਹਾਂ ਦੇ ਪਸ਼ੂ ਨੇ ਜਾਂ ਜਿਨ੍ਹਾਂ ਦੇ ਡੈਰੀ ਫਾਰਮਸ, ਉਹਨਾਂ ਨੂੰ ਵੀ ਕਹਿ ਦਿੱਤਾ ਗਿਆ ਕਿ ਆਪਣੇ ਪਸ਼ੂਆਂ ਨੂੰ ਜਿਹੜਾ ਕੀ ਹੈ ਕਿਸੇ ਸੁਰੱਖਿਅਤ ਥਾਂ ਉੱਤੇ ਲਿਜਾਇਆ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਪੂਰੇ punjab ਦੇ ਹਾਲਾਤ ਦੇਖ ਰਹੇ ਹਾਂ ਤਾਂ punjab ਦੇ ਵਿੱਚ ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਪਸ਼ੂਆਂ ਦਾ ਨੁਕਸਾਨ ਹੋ ਰਿਹਾ, ਜਾਨੀ ਨੁਕਸਾਨ ਵੀ ਜਿਸ ਤਰੀਕੇ ਨਾਲ ਦੇਖਣ ਨੂੰ ਮਿਲ ਰਿਹਾ। ਤੇ ਹਾਲੇ ਤੀਕਰ ਇਹਨਾਂ ਹੜ੍ਹਾਂ ਦੇ ਕਾਰਨ ਤਕਰੀਬਨ 23 ਤੋਂ 24 ਜਿਹੜੇ ਨੇ ਉਹ ਲੋਕ ਜਿਹੜੇ ਆਪਣੀ ਜਾਨ ਗਵਾ ਚੁੱਕੇ ਨੇ ਤੇ ਹਾਲੇ ਤੀਕਰ ਤਿੰਨ ਲੋਕ ਨੇ ਜਿਹੜੇ ਉਹ ਲਾਪਤਾ ਵੀ ਨੇ ਇਸ ਹੜ੍ਹਾਂ ਦੇ ਕਾਰਨ। ਬਿਲਕੁਲ, ਤੇ ਜਿਸ ਤਰੀਕੇ ਨਾਲ ਇਹਨਾਂ ਹੜ੍ਹਾਂ ਦੀ ਮਾਰ ਇਸ ਪੂਰਾ punjab ਇਸ ਸਮੇਂ ਸਹਿ ਰਿਹਾ, ਤਾਂ ਉਸ ਨੂੰ ਉਹ ਮਾਰ ਤੋਂ ਲੁਧਿਆਣਾ ਨੂੰ ਬਚਾਉਣ ਵਾਸਤੇ ਪ੍ਰਸ਼ਾਸਨ ਜਿਹੜਾ ਲੁਧਿਆਣਾ ਦਾ ਪ੍ਰਸ਼ਾਸਨ ਹੈ ਉਹ ਲਗਾਤਾਰ ਹੀ ਕੋਸ਼ਿਸ਼ ਇਸ ਸਮੇਂ ਕਰ ਰਿਹਾ। ਤਕਰੀਬਨ ਜਿਸ ਤਰੀਕੇ ਨਾਲ ਤੁਹਾਨੂੰ ਕੱਲ੍ਹ ਵੀ ਅਸੀਂ ਤਸਵੀਰਾਂ ਦਿਖਾਈਆਂ ਸੀਗੀਆਂ ਵੀ ਜਿੱਥੇ ਲੋਕ ਸਾਰੇ ਉੱਥੇ ਇਕੱਠੇ ਹੋਏ ਹੋਏ ਸੀਗੇ, ਮਿੱਟੀ ਦੀਆਂ ਬੋਰੀਆਂ ਜਿਹੜੀਆਂ ਨੇ ਉਹ ਬੰਨ੍ਹ ਤੇ ਲਾਈਆਂ ਜਾ ਰਹੀਆਂ ਸੀਗੀਆਂ, ਪਰ ਪਿੰਡ ਵਾਲਿਆਂ ਵੱਲੋਂ ਦੱਸਿਆ ਜਾ ਰਿਹਾ ਕਿ ਜਦੋਂ ਵੀ ਅਸੀਂ ਬੋਰੀਆਂ ਉੱਥੇ ਲਾਉਂਦੇ ਹਾਂ ਤਾਂ ਬੋਰੀਆਂ, ਪਾਣੀ ਦਾ ਵਹਾਅ ਇਸ ਤਰੀਕੇ ਨਾਲ ਤੇਜ਼ ਹੈ ਕਿ ਬੋਰੀਆਂ ਉਸੇ ਦੇ ਨਾਲ ਰੁੜਦੀਆਂ ਹੋਈਆਂ ਅੱਗੇ ਲੰਘ ਜਾਂਦੀਆਂ ਨੇ। ਪਰ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਚੱਲਦੀ ਪਈ ਹੈ। ਜਿਸ ਤਰੀਕੇ ਨਾਲ ਕੱਲ੍ਹ ਡੀਸੀ ਸਾਹਿਬ ਨਾਲ ਗੱਲਬਾਤ ਕਰੀ ਸੀਗੀ ਤਾਂ ਉਹਨਾਂ ਨੇ ਵੀ ਦੱਸਿਆ ਸੀਗਾ ਕਿ ਜੇਕਰ ਇਹ ਬੰਨ ਟੁੱਟਦਾ ਹੈ ਤਾਂ ਇਸ ਦੇ ਬੈਕ ਸਾਈਡ ਬਿਲਕੁਲ 300 ਮੀਟਰ ਦੀ ਦੂਰੀ ਤੇ ਇੱਕ ਹੋਰ ਬੰਨ ਜਿਹੜਾ ਕੀ ਹੈ ਤਿਆਰ ਕੀਤਾ ਜਾ ਰਿਹਾ, ਤਾਂ ਉਸ ਨੂੰ ਰਿੰਗ ਬੰਨ ਕਹਿੰਦੇ ਨੇ, ਕਿਉਂਕਿ ਜੋ ਟੈਂਪਰੇਰੀ ਬੰਨ ਹੁੰਦਾ ਹੈ ਕਿ ਜਿਸ ਤਰੀਕੇ ਨਾਲ ਹਾਲਾਤ ਜੇਕਰ ਵਿਗੜਦੇ ਨੇ ਤਾਂ ਉਹ ਬੰਨ ਜਿਹੜਾ ਉਹ ਕਿਤੇ ਨਾ ਕਿਤੇ ਬਚਾਵ ਕਰਨ ਦਾ ਜਿਹੜਾ ਕੀ ਹੈ ਬਲ ਰੱਖਦਾ, ਉਹ ਪਾਣੀ ਨੂੰ ਰੋਕਣ ਦਾ ਜਿਹੜਾ ਕੀ ਹੈ ਬਲ ਰੱਖਦਾ। ਪਰ ਉਹ ਉੱਥੇ ਤੁਹਾਨੂੰ ਤਸਵੀਰਾਂ ਜ਼ਰੂਰ ਜਾ ਕੇ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਉਸ ਦੀ ਤਿਆਰੀ ਇਸ ਸਮੇਂ ਚੱਲਦੀ ਪਈ ਹੈ, ਕਿਉਂਕਿ ਜਿਹੜਾ ਮੇਨ ਬੰਨ ਹੈ ਉਹ ਕਾਫੀ ਜ਼ਿਆਦਾ ਖੋਖਲਾ ਹੁੰਦਾ ਹੋਇਆ। ਜਿਸ ਤਰੀਕੇ ਨਾਲ ਪਿੰਡਾਂ ਵਾਲਿਆਂ ਨਾਲ ਕੱਲ੍ਹ ਗੱਲਬਾਤ ਕੀਤੀ ਸੀਗੀ ਤਾਂ ਉਹਨਾਂ ਨੂੰ ਦੱਸਿਆ ਜਾ ਰਿਹਾ ਸੀਗਾ ਕਿ ਜਿਹੜਾ ਪਾਣੀ ਦਾ ਬਹਾਵ ਕੁਛ ਇਸ ਪੱਧਰ 'ਤੇ ਤੇਜ਼ ਆ, ਉੱਥੇ ਬਾਂਬਰੋਲੇ ਜਿਹੜੇ ਬਣਦੇ ਨੇ, ਉਸ ਕਰਕੇ ਜਿਹੜਾ ਮਿੱਟੀ ਹੈ ਉਹ ਨਾਲ ਖੋਰਦਾ ਹੋਇਆ ਲੈ ਕੇ ਜਾਂਦਾ, ਜਿਸ ਕਰਕੇ ਜਿਹੜਾ ਜੇਕਰ ਉਹ ਬੰਨ ਥੱਲੋਂ ਖੋਖਲਾ ਹੋ ਜਾਂਦਾ, ਜੇ ਕਿਉਂਕਿ ਲਗਾਤਾਰ ਜਿਹੜੀ ਕੀ ਹੈ ਮਿੱਟੀ ਉਸ ਬੰਨ ਦੇ ਨਾਲ ਜਿਹੜੀ ਕੀ ਹੈ ਖੁਰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਮਾਰ ਉਸ ਦੀ ਬਹੁਤ ਜ਼ਬਰਦਸਤ ਤਰੀਕੇ ਨਾਲ ਜਿਹੜੀ ਕੀ ਹੈ ਇਹਨਾਂ ਲੋਕਾਂ ਨੂੰ ਪਵੇਗੀ। ਤੇ ਇਸੇ ਦੇ ਚੱਲਦੇ ਹੋਏ ਪ੍ਰਸ਼ਾਸਨ ਵੱਲੋਂ ਜਿਹੜੇ ਨੇ ਤਕਰੀਬਨ 8 ਜਿਹੜੇ ਸੈਂਟਰ ਨੇ, ਬਚਾਵ ਸੈਂਟਰ ਨੇ, ਉਹ ਵੀ ਬਣਾ ਦਿੱਤੇ ਗਏ ਨੇ। ਤਾਂ ਤੁਹਾਨੂੰ ਉਸ ਦੀ ਜਾਣਕਾਰੀ ਵੀ ਜ਼ਰੂਰ ਸਾਂਝੀ ਕਰਾਂਗੇ, ਜਿਸ ਦੇ ਵਿੱਚੋਂ ਕੁਝ ਸਤਸੰਗ ਘਰ ਨੇ ਤੇ ਕੁਝ ਜੇਕਰ ਇਹਨਾਂ ਗਿਣਤੀ ਦੀ ਗੱਲ ਕਰੀ ਜਾਵੇ ਤਾਂ ਗਿਣਤੀ ਇਸ ਸਮੇਂ 10 ਜਿਹੜੇ ਨੇ ਉਹ ਸੈਂਟਰ ਬਣਾਏ ਗਏ ਨੇ, ਜਿਸ ਦੇ ਵਿੱਚੋਂ ਰਾਹੋਂ ਰੋਡ, ਗੌਸਗੜ੍ਹ ਸਤਸੰਗ ਘਰ, ਚੰਡੀਗੜ੍ਹ ਰੋਡ ਮੁੰਡੀਆਂ ਸਤਸੰਗ ਘਰ, ਟਿੱਬਾ ਰੋਡ ਸਤਸੰਗ ਘਰ, ਕੈਲਾਸ਼ ਨਗਰ ਸਤਸੰਗ ਘਰ, ਪਿੰਡ ਸਸਰਾਲੀ ਦੇ ਨੇੜੇ ਰਾਧਾ ਸੁਆਮੀ ਸੈਂਟਰ, ਖਾਸੀ ਕਲਾਂ ਮੰਡੀ ਤੇ ਖਾਸੀ ਕਲਾਂ ਸਕੂਲ, ਭੁਖੜੀ ਸਕੂਲ, ਮੱਤੇਵਾੜਾ ਸਕੂਲ ਤੇ ਮੱਤੇਵਾੜਾ ਮੰਡੀ, ਇਹਨਾਂ ਜਗ੍ਹਾਵਾਂ ਉੱਤੇ ਜਿਹੜੇ ਕਿ ਉਹ ਕੈਂਪ ਬਣਾ ਦਿੱਤੇ ਗਏ ਨੇ, ਜਿੱਥੇ ਲੋਕ ਜਾ ਸਕਦੇ ਨੇ। ਜਿਹੜੇ ਲੋਕ ਆਪਣੇ ਗਰਾਊਂਡ ਫਲੋਰ 'ਤੇ ਰਹਿੰਦੇ ਨੇ, ਜਿਨ੍ਹਾਂ ਦਾ ਇੱਕ ਮੰਜ਼ਲਾ ਘਰ ਹੈ, ਤਾਂ ਬਿਲਕੁਲ ਉਹ ਆਪਣਾ ਉਹਨਾਂ ਜਗ੍ਹਾਵਾਂ ਨੂੰ ਛੱਡ ਕੇ ਜਿਹੜਾ ਤੁਹਾਨੂੰ 10 ਸੈਂਟਰ ਦੱਸੇ ਨੇ ਉੱਥੇ ਜਾ ਸਕਦੇ ਨੇ। ਤਾਂ ਇਸ ਦੇ ਨਾਲ ਨਾਲ ਜਿਹੜਾ ਕੀ ਆ ਫਲੱਡ ਕੰਟਰੋਲ ਰੂਮ ਵਾਸਤੇ ਇੱਕ ਨੰਬਰ ਵੀ ਜਾਰੀ ਕਰ ਦਿੱਤਾ ਗਿਆ, ਜਿਸ ਦਾ ਨੰਬਰ ਕੁਝ ਇਸ ਤਰੀਕੇ ਨਾਲ 01612433100। ਤੇ ਪੁਲਿਸ ਹੈਲਪਲਾਈਨ ਨੰਬਰ ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਕਿ 112 ਕਰਕੇ ਜਿਹੜਾ ਪੁਲਿਸ ਲਾਈਨ ਹੈਲਪ ਨੰਬਰ ਹੈ। ਤਾਂ ਸਭ ਰਿਹਾਇਸ਼ੀ ਇਲਾਕਿਆਂ ਨੂੰ ਜਿਹੜਾ ਕੀ ਹੈ ਸੂਚਨਾ ਦੇ ਦਿੱਤੀ ਗਈ ਹੈ। ਤਾਂ ਸੁਰੱਖਿਅਤ ਰੱਖਣ ਵਾਸਤੇ ਜਿਹੜੇ ਨੇ ਇਹ ਕਾਰਜ ਇਸ ਸਮੇਂ ਕੀਤੇ ਜਾ ਰਹੇ ਨੇ ਕਿ ਜਿਹੜਾ ਬੰਨ ਹੈ ਉਹ ਮਜ਼ਬੂਤ ਕੀਤਾ ਜਾ ਸਕੇ। ਉੱਥੇ ਲਗਾਤਾਰ ਤੁਹਾਨੂੰ ਕੱਲ੍ਹ ਤਸਵੀਰਾਂ ਦਿਖਾਈਆਂ ਸੀ ਵੀ ਕਿਸ ਤਰੀਕੇ ਨਾਲ ਉੱਥੇ ਪੱਥਰ ਜਿਹੜੇ ਲਗਾਏ ਜਾ ਰਹੇ ਨੇ, ਪੇੜ ਕੱਟ ਕੇ ਲਗਾਏ ਜਾ ਰਹੇ ਨੇ ਕਿ ਜਿਹੜੀ ਮਾਰ ਦਰਿਆ ਉਸ ਬੰਨ ਉੱਤੇ ਮਾਰਦਾ ਪਿਆ ਤਾਂ ਉਸ ਦਾ ਨੁਕਸਾਨ ਜਿਹੜਾ ਵਾ ਉਹ ਪਿੰਡ ਵਾਸੀਆਂ ਨੂੰ ਨਾ ਹੋਵੇ ਤੇ ਜਿਹੜਾ ਉਹ ਬੰਨ ਹੈ ਉਹ ਬਚਾ ਲਿਆ ਜਾਵੇ। ਵੀਰੇ, ਕੀ ਹਾਲਾਤ ਨੇ ਉੱਥੇ ਦਰਿਆ ਦੇ ਇਸ ਸਮੇਂ ਜੇਕਰ ਗੱਲ ਕਰੀਏ?
ਔਖਾ ਬਹੁਤ ਆ, ਭੱਜ ਦੌੜ ਆ, ਜਾਣ ਹੀ ਨਹੀਂ ਦਿੰਦੇ ਬੰਨ ਤੇ, ਟੁੱਟ ਗਿਆ ਬੰਨ।
ਭਾਜੀ, ਉਹ ਤੇ ਇਹ ਆ ਵੀ ਭੱਜ ਦੌੜ ਹੋ ਰਹੀ ਆ, ਕਹਿੰਦੇ ਬੰਨ ਟੁੱਟ ਗਿਆ ਜੀ।
ਟੁੱਟ ਗਿਆ ਹੈ।
ਹਾਂਜੀ, ਅਸੀਂ ਵੀ ਫਿਰ ਅਸੀਂ ਗਏ ਤਾਂ ਹੈ ਨਹੀਂ ਅੱਗੇ।
ਪਾਣੀ ਤਾਂ ਨੀਵਾਂ ਚੱਲਦਾ ਪਿਆ ਹਲੇ।
ਪਾਣੀ ਨੀਵਾਂ ਵਾ।
ਹਾਂਜੀ, ਅਸੀਂ ਤਾਂ ਗਏ ਨਹੀਂ ਅੱਗੇ, ਅਸੀਂ ਪਿੱਛੋਂ ਆ ਗਏ।
ਹਾਂ, ਪਾਣੀ ਨੀਵਾਂ ਆ, ਬਾਕੀ ਪਾਣੀ ਬਾਹਰ ਆਉਣ ਨੂੰ ਜੇ ਪਿੱਛੋਂ ਚੜ ਗਿਆ ਨਾ ਤਾਂ ਫੇਰ ਤਾਂ
ਵੀਰੇ, ਪਹਿਲਾਂ ਵੀ ਤੁਸੀਂ ਹਾਲਾਤ ਦੇਖੇ ਨੇ ਕਦੇ ਆਪਣੇ ਇਸੇ ਪਿੰਡ ਦੇ ਹੋ ਤੁਸੀਂ?
3 ਦਿਨ ਹੋ ਗਏ, 3 ਦਿਨ ਹੋ ਗਏ ਨਾਲ ਸੀੜੇ ਪਿੰਡ ਤੋਂ ਆਏ ਆ।
ਹਾਂਜੀ, ਨਾਲ ਦੇ ਪਿੰਡ ਦੇ, ਸੀੜਾ ਪਿੰਡ ਆ ਜੀ ਸਾਡਾ।
ਜਦੋਂ 2023 ਚ ਵੀ ਇਸ ਤਰੀਕੇ ਦੇ ਹਾਲਾਤ ਇੱਥੇ ਬਣੇ ਸੀਗੇ?
ਨਹੀਂ, ਇੱਥੇ ਨਹੀਂ ਸੀਗੇ, ਇੱਥੇ ਨਹੀਂ ਸੀਗੇ, ਇਹ ਤਾਂ ਠੀਕ ਸੀਗਾ।
ਨਹੀਂ, ਇਹ ਘੱਟ ਸੀਗੇ ਜੀ।
ਇੱਥੇ ਬਚਾਅ ਹੋ ਗਿਆ ਸੀ।
ਹਾਂ, ਇੱਥੇ ਬਚਾਅ ਸੀਗਾ 2000।
ਹੂੰ
ਹੁਣ ਤਾਂ ਔਖਾ ਬਹੁਤ ਆ, ਹੁਣ ਪਾਣੀ ਦਾ ਕੋਈ ਗਾਰੰਟੀ ਨਹੀਂ, ਬੁਰਾ ਹਾਲ ਆ,
ਹੁਣ ਤਾਂ ਔਖਾ ਬਹੁਤ ਆ ਜੀ। ਆਹ ਸਾਰੇ ਬੰਦੇ ਆਏ ਆ, ਉੱਥੋਂ ਆਏ ਜੀ, ਦੇਖ ਲਓ।
ਕੀ
ਇਹ ਦਰਿਆ ਦੇ ਇਹ ਸਾਰੇ, ਹਾਂ, ਜਾਨ ਛੁਡਾ ਕੇ ਭੱਜਿਆ ਜੀ ਉੱਥੋਂ।
ਪਾਣੀ ਦੀ ਮਾਰ ਬਹੁਤ ਜ਼ਿਆਦੇ ਆ।
ਇਹ ਹਾਲਾਤ ਹੋਏ ਪਏ ਉੱਥੇ।
ਬਹੁਤ ਮਤਲਬ
ਬਹੁਤ ਮਾੜਾ ਹਾਲ।
ਵੀਰੇ, ਕਿੰਨੀ ਕਿੰਨੀ ਜੇਕਰ ਪਾਣੀ ਜੇਕਰ ਵੈਸੇ ਤਾਂ ਨਾ ਆਵੇ, ਪਰ ਜੇਕਰ ਆਉਂਦਾ ਤਾਂ ਕਿੰਨੀ ਫਸਲ ਤੁਹਾਡੀ ਜਿਹੜੀ ਖਰਾਬ ਹੋਏਗੀ ਇਹਦੇ 'ਚ?
ਫਸਲ ਤਾਂ ਵੀਰੇ ਤੂੰ ਹਿਸਾਬ ਲਾ ਲਾ, ਇਧਰੋਂ ਲੈ ਕੇ ਆ ਸਾਰਾ ਏਰੀਆ, ਲਾਡੋਵਾਲ, ਕਾਸਾਵਾਲ, ਸਾਰਾ ludhiana, ਇਧਰਲਾ ਸਾਰਾ ਏਰੀਆ ਹੀ ਰੁੜ ਜਾਣਾ। ਸਾਰਾ ਏਰੀਆ ਜਾਊ, ਘੱਟੋ ਘੱਟ 5000 ਤੋਂ ਵੀ ਉੱਤੇ ਜਾਊ। ਬਹੁਤ ਮਾੜਾ।
ਗਰੀਬਾਂ ਨੂੰ ਬੜੀ ਮਾਰ ਪੈਣੀ ਹੈ ਜੀ। ਚਲੋ ਸਾਰੇ ਬੰਦੇ ਨੂੰ ਮਾਰ ਪੈਣੀ ਹੈ ਜੀ, ਗਰੀਬਾਂ ਨੂੰ, ਮਜ਼ਦੂਰਾਂ ਨੂੰ ਬੜੀ ਮਾਰ ਪੈਣੀ ਆ, ਕੰਮਕਾਰ ਵਾਲੇ ਬੰਦੇ ਨੂੰ ਮਾਰ ਪੈਣੀ ਹੈ ਜੀ, ਤੇ ਲੋਕਾਂ ਦੇ ਘਰ ਘਰ ਰੁੜ ਜਾਣੇ ਆ।
ਬਿਲਕੁਲ ਇਸ ਤਰੀਕੇ ਦੇ ਹਾਲਾਤ ਨੇ। ਜੇਕਰ ਪਾਣੀ ਚੜ੍ਹ ਕੇ ਆਉਂਦਾ ਹੈ ਤਾਂ ਜਿਹੜੇ ਇਹ ਖੇਤ ਨੇ ਸਾਰੇ, ਇਹਨਾਂ ਉੱਤੇ ਜਿਹੜੀ ਦਰਿਆਈ ਰੇਤ ਹੁੰਦੀ ਆ ਉਹਦੀ ਇਹਦੇ ਉੱਤੇ ਜਿਹੜੀ ਜੰਮ ਜਾਂਦੀ, ਉਸ ਤੋਂ ਬਾਅਦ ਜਦੋਂ ਪਾਣੀ ਦੀ ਨਿਕਾਸੀ ਹੁੰਦੀ ਆ ਤਾਂ ਉਸ ਨੂੰ ਵੀ ਕਾਫੀ ਜਿਹੜਾ ਉਹ ਸਮਾਂ ਇਸ ਸਮੇਂ ਜਿਹੜਾ ਲੱਗਦਾ ਕਿ ਜਦੋਂ ਉਹਨਾਂ ਨੇ ਕੱਢਣਾ ਹੁੰਦਾ। ਤਾਂ ਬਿਲਕੁਲ ਇੱਕ ਬਜ਼ੁਰਗ ਸਾਡੇ ਨਾਲ ਹੋਰ ਇੱਥੇ ਆਉਂਦੇ ਪਏ ਨੇ, ਜਿਹੜੇ ਦਰਿਆ ਵਾਲੇ ਪਾਸਿਓਂ ਆਉਂਦੇ ਪਏ ਨੇ। ਬਾਪੂ ਜੀ, ਦਰਿਆ ਕੰਢਿਓਂ ਆ ਰਹੇ ਹੋ?
ਇਹ ਸਵੇਰੇ ਗਏ ਸੀ।
ਸਵੇਰੇ ਗਏ ਸੀ। ਕੀ ਹਾਲਾਤ ਸੀਗੇ ਸਵੇਰੇ ਜੀ?
ਹਾਲਾਤ ਮਾੜੇ ਹੀ ਆ।
ਤੁਹਾਡਾ ਪਿੰਡ ਇੱਥੇ ਲੱਗ ਹੀ ਆ?
ਬੂਥਖੜ ਪਿੰਡ ਆ।
ਬੂਥਗੜ੍ਹ ਪਿੰਡ ਆ। ਤੇ ਬਾਪੂ ਜੀ, ਕਿੰਨੀ ਤੁਹਾਡੀ ਫਸਲ ਉੱਥੇ ਹੈਗੀ ਇਸ ਸਮੇਂ?
ਫਸਲ ਆਪਣੀ ਨਹੀਂ ਸੀਗੀ, ਸਸਰਾਲੀ ਪਿੰਡ ਦੀ ਜ਼ਿਆਦਾ। ਕਾਫੀ ਢਹਿ ਗਿਆ, 100 ਕਿੱਲੇ ਢਹਿ ਗਿਆ ਹੁਣ। ਹਾਂਜੀ, ਹੁਣ ਦੱਸਦੇ ਵੀ ਇੰਨਾ ਕੁ ਰਹਿ ਗਿਆ ਬੰਨ ਥੋੜਾ, 3 ਕੁ ਫੁੱਟ ਰਹਿ ਗਿਆ।
ਬਸ ਬਾਕੀ ਸਾਰਾ ਖੁਰ ਗਿਆ ਹੋਇਆ।
ਹਾਂਜੀ ਹਾਂਜੀ। 1 ਕਿਲੋਮੀਟਰ ਦੀ ਢਾਹ ਆ। ਹਾਂਜੀ।
ਬਾਪੂ ਜੀ, ਪਹਿਲਾਂ ਵੀ ਕਦੇ ਇਸ ਤਰੀਕੇ ਦੇ ਹਾਲਾਤ ਇਸ ਪਿੰਡ ਦੇ ਬਣੇ ਨੇ?
88 ਚ।
88 ਚ?
ਹਾਂਜੀ ਹਾਂਜੀ।
ਉਦੋਂ ਵੀ ਹਸ਼ਰ ਹੋਇਆ ਸੀ ਇੱਥੇ?
ਉਦੋਂ ਪਾਣੀ ਬਹੁਤ ਆ ਗਿਆ ਸੀ।
ਤਰਾਸਦੀ ਇਸੇ ਤਰੀਕੇ ਨਾਲ ਹੋਈ ਸੀ ਉਸ ਸਮੇਂ?
ਹਾਂਜੀ ਹਾਂਜੀ, ਉਦੋਂ ਇੱਧਰੋਂ ਟੁੱਟ ਗਿਆ ਸੀ ਪਿੱਛੋਂ ਗੜੀ ਤੋਗੜਾ ਕੋਲੋਂ।
ਅੱਛਾ।
ਹਾਂਜੀ।
ਤੇ ਉਦੋਂ ਵੀ ਮਾਰ ਝੱਲੀ ਸੀ ਇਸ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਉਦੋਂ ਕਿੰਨਾ ਕੁ ਜਿਸ ਤਰੀਕੇ ਨਾਲ ਜੇਕਰ ਗੱਲ ਕਰੀਏ ਡੰਗਰ ਵੱਛਾ ਜਾਂ ਕਹਿ ਲਓ ਜਾਂ
ਉਦੋਂ ਬਹੁਤ ਨੁਕਸਾਨ ਹੋਇਆ ਸੀ, ਬਹੁਤ ਜ਼ਿਆਦਾ। ਫਸਲਾਂ ਮਰ ਗਈਆਂ ਸੀਗੀਆਂ, ਝੋਨੇ ਮਰ ਗਏ, ਮੱਕੀਆਂ, ਚਰੀਆਂ, ਪੱਠੇ ਸਾਰੇ, ਬੜਾ ਬੁਰਾ ਹਾਲ ਹੋ ਗਿਆ ਸੀ।
ਤਾਂ ਇਸ ਸਮੇਂ ਹਾਲਾਤ ਕੁਝ ਇਸ ਤਰੀਕੇ ਦੇ ਨੇ ਵੀ ਜਿਹੜੇ ਸਭ ਲੋਕ ਉੱਥੋਂ। ਬਾਪੂ ਜੀ, ਫਿਰ ਉਦੋਂ ਕਿਵੇਂ ਸਾਰਾ ਕੁਝ ਜੋੜਿਆ ਦੁਬਾਰਾ? ਕਿਉਂਕਿ ਜਦੋਂ ਇਸ ਤਰੀਕੇ ਦੇ ਹਾਲਾਤ ਬਣਦੇ ਨੇ, ਬਿਲਕੁਲ ਬੰਦਾ ਕੱਖ ਕੱਖ ਜਿੱਡਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਮਾੜਾ ਹਾਲਾਤ ਹੋ ਗਿਆ ਸੀ।
ਲੋਕ ਉੱਥੋਂ ਵਾਪਸੀ ਆਉਂਦੇ ਹੋਏ ਜਿਹੜੇ ਨੇ ਨਜ਼ਰ ਆ ਰਹੇ ਨੇ। ਤੇ ਬਾਈ ਜੀ, ਕਿੱਥੋਂ ਦਰਿਆ ਕੰਢੇ ਆਏ ਹੋ?
ਹਾਂਜੀ ਹਾਂਜੀ।
ਕੀ ਹਾਲਾਤ ਕੀ ਨੇ ਇਸ
ਬਹੁਤ ਬੁਰਾ ਹਾਲਾਤ ਆ ਜੀ ਉੱਥੇ ਜੀ। ਤੇ ਬੰਨ ਤਾਂ ਟੁੱਟ ਗਿਆ, ਸਾਨੂੰ ਉਰੋਂ ਹੀ ਮੋੜਤਾ ਉਹਨੇ। ਅਸੀਂ ਬੋਰੇ ਬੋਰੇ ਵੀ ਲੈ ਕੇ ਜਾਂਦੇ ਸੀਗੇ, ਕਹਿੰਦੇ ਤੁਸੀਂ ਜਾਓ ਜੀ, ਹੁਣ ਕੋਈ ਫਾਇਦਾ ਕੋਈ ਨਹੀਂ ਹੈਗਾ।
ਹਾਂ, ਅੱਛਾ, ਵੀ ਤੁਹਾਡੇ ਬਚਾਅ ਵਾਸਤੇ ਉਹਨਾਂ ਨੇ ਪਹਿਲਾਂ ਹੀ ਤੋਰਤਾ ਹੈ ਨਾ?
ਮਿੱਟੀ ਦੇ ਟਿੱਪਰ ਜਾ ਰਹੇ ਆ, ਸ਼ਾਇਦ ਬਚਾਅ ਹੋ ਜਾਵੇ, ਵਧੀਆ ਗੱਲ ਹੈ ਜੀ।
ਅਸੀਂ ਤਾਂ ਇਹੀ ਕਹਿੰਦਾ ਪ੍ਰਮਾਤਮਾ ਨੂੰ ਵੀ ਸੁੱਖ ਸ਼ਾਂਤੀ ਰੱਖੇ ਪ੍ਰਮਾਤਮਾ, ਸਾਰਾ ਸੰਸਾਰ ਸੁੱਖ ਰੱਖੇ, ਬਚਾਅ ਹੋਵੇ। ਅਸੀਂ ਤਾਂ ਦੁਆ ਹੀ ਮੰਗਦੇ ਮਹਾਰਾਜ ਤੋਂ, ਖਵਾਜਾ ਪੀਰ ਖਵਾਜਾ ਖੀਰ ਤੋਂ ਜੀ, ਵੀ ਬਚਾਅ ਹੋ ਜਾਵੇ।
ਸੇਵਾ ਕਰਨ ਆਏ ਸੀ ਇੱਥੇ?
ਹਾਂਜੀ ਹਾਂਜੀ, ਇੱਧਰ ਉੱਧਰ ਹੀ ਆਏ ਸੀ ਜੀ ਅਸੀਂ। ਹੁਣ ਜਾਣ ਨਹੀਂ ਦਿੰਦੇ ਜੀ ਅੱਗੇ।
ਅੱਗੇ ਜਾਣ ਨਹੀਂ ਦਿੱਤਾ। ਅੱਗੇ ਰੱਸਾ ਲੱਗੇ ਆ, ਕਹਿੰਦੇ ਹੁਣ ਕੋਈ ਫਾਇਦਾ ਨਹੀਂ ਇਹਨਾਂ ਨੂੰ।
ਬਿਲਕੁਲ ਇਸ ਤਰੀਕੇ ਦੇ ਹਾਲਾਤ ਨੇ ਵੀ ਜਿੱਥੇ ਉੱਥੇ ਲੋਕਾਂ ਨੂੰ ਵਾਪਸ ਭੇਜਿਆ ਜਾ ਰਿਹਾ। ਕੋਈ ਵੀਰੇ ਦਰਿਆ ਕੰਢਿਓਂ ਆਏ ਹੋ ਜੀ?
ਹਾਂਜੀ ਹਾਂਜੀ ਭਾਈ, ਸੇਵਾ ਕਰਨੀ ਗਈ ਜੀ।
ਸੇਵਾ ਕਰਨ ਗਏ ਸੀ। ਤੇ ਕਿਸ ਤਰੀਕੇ ਦੇ ਹਾਲਾਤ ਨੇ ਇਸ ਸਮੇਂ ਉੱਥੇ, ਕਿੰਨੇ ਕੁ ਲੋਕ ਉੱਥੇ ਮੌਜੂਦ ਨੇ, ਕਿੰਨੇ ਕੁ ਪ੍ਰਸ਼ਾਸਨ ਉੱਥੇ ਮੌਜੂਦ ਹੈਗਾ?
ਲੋਕ ਤਾਂ ਵੀਰੇ ਹੁਣ ਮੁੜੇ ਜਾਂਦੇ ਆ ਸਾਰੇ, ਤੇ ਥੋੜਾ ਜਿਹਾ ਹੀ ਰਹਿ ਗਿਆ, ਯਾਨੀ ਕਿ ਇੱਕ ਅੱਧਾ ਫੁੱਟ ਹੀ ਆ ਬਸ, ਕਦੋਂ ਵੀ ਟੁੱਟ ਸਕਦਾ 10-15 ਮਿੰਟ ਤੱਕ।
10 5 ਤੇ ਟੁੱਟ ਜੇ, 10 ਮਿੰਟ ਚ ਟੁੱਟ ਜੇ, ਟੁੱਟ ਜਾਣਾ ਬਸ। ਬਹੁਤ ਪੁਰਾਣੇ ਘਰ ਤੇ ਉਹ ਬਹੁਤ ਨੁਕਸਾਨ ਹੋਣਾ ਹੈ ਇੱਧਰ। ਇੱਧਰ ਨੂੰ ਪਾਣੀ ਜਾਣਾ ਹੈ ਜੀ
ਸਾਰਾ ਸ਼ਹਿਰ?
ਹਾਂਜੀ, ਲੁਧਿਆਣੇ ਤੱਕ ਪਾਣੀ ਜਾਊਗਾ।
ਲੁਧਿਆਣੇ ਦਾ ਹੀ ਪਾਣੀ ਜਾਣਾ ਜੀ।
ਬਹਾਵ ਤੇਜ਼ ਆ ਪਾਣੀ ਦਾ?
ਬਹੁਤ ਤੇਜ਼ ਹੈ ਜੀ।
ਬਿਲਕੁਲ ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਟਿੱਪਰ ਜਿਹੜੇ ਨੇ ਉਹ ਮਿੱਟੀ ਦੇ ਲਗਾਤਾਰ ਉਹ ਇੱਥੇ ਆਉਂਦੇ ਹੋਏ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੇ ਜਿਹੜੀ ਬਚਾਅ ਕਰਨ ਦੀ ਕੋਸ਼ਿਸ਼ ਜਿਹੜੀ ਆ ਲਗਾਤਾਰ ਚੱਲਦੀ ਪਈ ਹੈ ਤੇ ਲਗਾਤਾਰ ਹੀ ਟਿੱਪਰ ਜਿਹੜੇ ਨੇ ਲਿਜਾਏ ਜਾ ਰਹੇ ਨੇ।
ਲੋਕੀ ਆਪੋ ਆਪਣਾ ਇੰਤਜ਼ਾਮ ਕਰ
ਬਾਈ ਜੀ, ਕੀ ਹਾਲਾਤ ਨੇ ਇਸ ਸਮੇਂ ਉੱਥੇ ਦੇ?
ਭਾਜੀ 2 ਫੁੱਟ ਰਹਿ ਗਿਆ ਵਾ ਹੁਣ, ਬਾਕੀ ਅਸੀਂ ਮਿੱਟੀ ਲੈ ਕੇ ਜਾ ਰਹੇ ਹਾਂ, ਹੁਣ ਪਾ ਰਹੇ ਹਾਂ ਉੱਥੇ ਭਾਜੀ।
ਕੋਸ਼ਿਸ਼ ਲਗਾਤਾਰ ਹੀ ਤੇ ਕਿੰਨੇ ਕੁ ਟਿੱਪਰ ਇਸ ਸਮੇਂ ਇਸ ਦੀ ਡਿਊਟੀ ਉੱਤੇ ਲੱਗੇ ਹੋਏ ਨੇ?
ਹਾਂਜੀ, ਪੂਰੀ ਚੱਲ ਰਹੀ ਹੈ ਜੀ। ਹੈਗੇ ਆ ਭਾਜੀ 11 12 ਜੀ।
11 12 ਟਿੱਪਰ ਲੱਗੇ ਹੋਏ ਨੇ ਤੇ ਲਗਾਤਾਰ ਹੀ ਮਿੱਟੀ
ਹਾਂਜੀ ਹਾਂਜੀ, ਮਿੱਟੀ ਕੱਲ ਵੀ ਪਾਈ ਹੈ ਤੇ ਅੱਜ ਵੀ ਚੱਲ ਰਿਹਾ। 3-4 ਦਿਨ ਪਹਿਲਾਂ ਮਿੱਟੀ ਦਾ ਐਨ ਪੂਰਾ ਉਹ ਚੱਲ ਰਿਹਾ।
ਪਰ ਕੀ ਲੱਗਦਾ ਕਿ ਕੋਈ ਇਹਦਾ ਅਸਰ ਹੋ ਰਿਹਾ ਉਸ ਜਗ੍ਹਾ ਤੇ ਕਿ ਨਹੀਂ ਹੋ ਰਿਹਾ?
ਭਾਜੀ ਔਖਾ ਹੀ ਲੱਗਦਾ ਭਾਜੀ, ਬਾਕੀ ਹੁਣ ਲੱਗੇ ਹੋਇਆ ਕੋਸ਼ਿਸ਼ ਕਰਨ, ਬੰਦੇ ਸਾਰੇ ਉੱਥੇ ਖੜੇ ਆ ਜੀ।
ਠੀਕ
ਹਾਂਜੀ, ਓਕੇ ਭਾਜੀ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਟਿੱਪਰ ਵਾਲੇ ਬਾਈ ਨਾਲ ਵੀ ਗੱਲਬਾਤ ਕਰੀ ਹੈ ਕਿ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਹੀ ਕੀਤੀ ਜਾ ਰਹੀ ਹੈ ਤੇ 11 ਤੋਂ 12 ਟਿੱਪਰ ਨੇ ਜਿਹੜੇ ਇਸ ਸਮੇਂ ਇਸ ਦੀ ਡਿਊਟੀ ਉੱਤੇ ਲੱਗੇ ਹੋਏ ਨੇ ਕਿ ਲਗਾਤਾਰ ਹੀ ਮਿੱਟੀ ਜਿਹੜੀ ਹੈ ਉਹ ਬੰਨ ਉੱਤੇ ਲਿਜਾਈ ਜਾ ਰਹੀ ਹੈ, ਬੰਨ ਨੂੰ ਜਿਹੜੀ ਰੋਕਣ ਦੀ ਕੋਸ਼ਿਸ਼ ਜਿਹੜੀ ਇਸ ਸਮੇਂ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਲਗਾਤਾਰ ਹੀ ਸਸਰਾਲੀ ਕਲੋਨੀ ਤੋਂ ਦਿਖਾ ਰਹੇ ਹਾਂ ਵੀ ਜਿੱਥੇ ਬੰਨ ਬਿਲਕੁਲ ਨਾਲ ਹੀ ਲੱਗਦਾ। ਤਾਂ ਜਿਸ ਤਰੀਕੇ ਨਾਲ ਇਸ ਸਮੇਂ ਹਾਲਾਤ ਬਣੇ ਹੋਏ ਨੇ ਲੁਧਿਆਣਾ ਸ਼ਹਿਰ ਦੇ, ਤਾਂ ਬਿਲਕੁਲ ਨੌਜਵਾਨ ਬਾਈ, ਕੀ ਹਾਲਾਤ ਨੇ ਇਸ ਸਮੇਂ ਦਰਿਆ ਦੇ ਜੀ?
ਬਸ ਭਾਈ 5 ਤੋਂ 10 ਮਿੰਟ ਦੀ ਗੇਮ ਹੋਰ ਹੈ, ਟੁੱਟ ਜਾਣਾ ਸਾਰਾ।
ਅੱਛਾ, ਬਿਲਕੁਲ ਕਿਨਾਰੇ ਤੇ?
ਬਿਲਕੁਲ ਕਿਨਾਰੇ ਤੇ ਭਾਜੀ, ਦਰਖਤ ਗਿਰ ਰਹੇ ਨੇ, ਵੱਡੇ ਵੱਡੇ ਖਿੱਟੀਆਂ ਡਿੱਗ ਰਹੀਆਂ ਮਿੱਟੀ ਦੀਆਂ, ਬਸ ਲੱਗ ਹੀ ਹੈ ਕੰਮ ਜੀ, ਢਾਹ ਲੱਗੀ ਹੋਈ ਹੈ।
ਭੱਜ ਪਏ ਉੱਥੋਂ ਸਾਰੇ,
ਭੱਜ ਕੇ ਆ ਗਏ ਅਸੀਂ।
ਪ੍ਰਸ਼ਾਸਨ ਦੀਆਂ ਗੱਡੀਆਂ ਸਾਰੀਆਂ ਬੈਕ ਮੋੜ ਲੀਆਂ ਬਾਈ, ਆਪਣੇ ਆਪਣੇ ਘਰਾਂ ਨੂੰ ਜਾਣ ਦੀ ਤਿਆਰੀ ਕਰੋ। ਤੁਸੀਂ ਵੀ ਆਪਣੇ ਆਪ ਦਾ ਧਿਆਨ ਰੱਖੋ। ਇਹ 15 ਕੁ ਮਿੰਟ ਦੀ ਗੇਮ ਹੋਰ ਹੈ ਬਸ, 10 ਜਾਂ 15 ਦੀ, ਉਸ ਵਕਤ ਖਤਮ ਹੈ ਕੰਮ।
ਬਹਾਵ ਕਿਸ ਤਰੀਕੇ ਨਾਲ ਦਰਿਆ ਦਾ?
ਬਹਾਵ ਤਾਂ ਕਾਫੀ ਤੇਜ਼ ਹੈ, ਲੇਕਿਨ ਜੋ ਬਚਾਏ ਉਹ ਇਹੀ ਕਿ ਪਾਣੀ ਦੀ ਜਿਹੜਾ ਲੈਵਲ ਹੈ ਉਹ ਘੱਟ ਹੈ।
ਅੱਛਾ, ਘੱਟ ਹੈ।
ਹਾਂ, ਜੇਕਰ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਫਿਰ ਪੂਰੇ ਲੁਧਿਆਣੇ ਨੂੰ ਖਤਰਾ ਹੀ ਖਤਰਾ ਹੈ ਜੀ। ਉਹ ਅਸੀਂ ਉੱਪਰ ਹੀ ਖੜੇ ਸੀ ਬੰਦ, ਜਦੋਂ ਟਿੱਗਾਂ ਡਿੱਗਦੀਆਂ ਪਈਆਂ ਸੀ ਤੇ ਵੱਡੇ ਵੱਡੇ ਪੇੜ ਹੈ ਜਿਹੜੇ 10-10 ਕੁਇੰਟਲ ਦੇ, ਪਤਾ ਹੀ ਨਹੀਂ ਲੱਗਦਾ ਪਿਆ ਕਿੱਥੇ ਜਾ ਰਹੇ ਨੇ ਜ਼ਮੀਨ ਵਿੱਚ।
ਇਸ ਤਰੀਕੇ ਨਾਲ ਤੇ ਬਈ ਹੁਣ ਉੱਥੇ ਕੰਢੇ ਤੋਂ ਹੀ ਵਾਪਸ ਆਏ?
ਇਸ ਤਰੀਕੇ ਨਾਲ ਆ ਰਿਹਾ ਹੈ।
ਬਿਲਕੁਲ
ਬਿਲਕੁਲ ਉੱਪਰ ਖੜਾ ਸੀ ਮੈਂ, ਉੱਪਰ ਖੜ ਕੇ ਸੀ ਨਾਲ ਦੀ ਮੇਰਾ ਪਰਿਵਾਰ ਸਾਰੇ। ਲੇਕਿਨ ਹੁਣ ਮੋਹਰੇ ਜਾਣ ਦਾ ਤੁਹਾਡਾ ਵੀ ਕੋਈ ਫਾਇਦਾ ਨਹੀਂ ਹੈ, ਕਿਉਂਕਿ ਹੋ ਸਕਦਾ ਪਾਣੀ ਨੇ ਤੁਹਾਨੂੰ ਵੀ ਅੱਗੇ ਜਾਣ ਦੇਵੇ ਜਾਂ ਪਿਛਾਂ ਵਾਪਸ ਵੀ ਨਾ ਆਣ ਦੇਵੇ, ਇਹ ਵੀ ਕੋਈ ਪਤਾ ਨਹੀਂ ਹੈ।
ਬੈਰੀਕੇਡ ਲਾਤਾ ਰੱਸੀ ਵਾਲਾ, ਉਹ ਅੱਗੇ ਜਾਣ ਹੀ ਨਹੀਂ ਦੇ ਰਹੇ ਹੁਣ, ਕਿਸੇ ਨੂੰ ਨਹੀਂ ਜਾਣ ਦੇ ਰਹੇ।
ਦੇਖ ਲਓ ਤੁਸੀਂ, ਸਾਰੇ ਵਾਪਸੀ ਆ ਰਹੇ ਆ, ਦੇਖ ਲਓ ਸਾਰੇ, ਕੋਈ ਨਹੀਂ ਜਾ ਰਿਹਾ।
ਹਾਂਜੀ
ਖਤਰਾ ਜੀ ਹੁਣ।
ਕੀ ਹੋ ਗਿਆ?
ਹੁਣ ਕੁਝ ਨਹੀਂ ਹੈਗਾ।
ਸਭ ਵਾਪਸ ਹੀ ਆ ਰਹੇ।
ਆਰਮੀ ਵੀ ਆ ਰਹੀ ਵਾਪਸ ਹੁਣ ਜੀ। ਆਰਮੀ ਵੀ ਆ ਰਹੀ, ਜਿਹੜੇ ਅਫਸਰ ਖੜੇ ਸੀ ਉਹ ਵੀ ਵਾਪਸ ਆ ਰਹੇ ਹੁਣ ਤਾਂ।
ਜਿਸ ਤਰੀਕੇ ਨਾਲ ਇਸ ਸਮੇਂ ਹਾਲਾਤ ਬਣੇ ਹੋਏ ਨੇ ਵੀ ਲੋਕ ਆਪਣੇ ਘਰਾਂ ਨੂੰ ਵਾਪਸ ਮੁੜਦੇ ਪਏ ਨੇ, ਇਹ ਕਹਿ ਲਓ ਸੇਫ ਸਾਈਡ ਤੇ ਜਾਂਦੇ ਹੋਏ ਇਸ ਸਮੇਂ ਨਜ਼ਰ ਆ ਰਹੇ ਨੇ। ਤਾਂ ਹੋਰ ਲੋਕਾਂ ਨੂੰ ਰੋਕ ਕੇ ਵੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਜਿਹੜੀ ਕੀ ਆ ਕਰਾਂਗੇ। ਤੇ ਵੀਰੇ, ਬੰਨ ਤੋਂ ਆਏ ਹੋ? ਵੀਰੇ, ਕੀ ਹਾਲਾਤ ਨੇ ਇਸ ਸਮੇਂ ਬੰਨ ਦੇ? ਕੀ
ਕਰੀ ਗੱਲ। ਸਾਨੂੰ ਕਹਿ ਰਹੇ ਸੀ ਕਿ ਟੁੱਟ ਗਿਆ, ਹੁਣ ਰੋਲਾ ਹੀ ਪਾ ਰਹੇ ਇੱਕ ਹਿਸਾਬ ਦਾ, ਬਾਕੀ ਕਹਿ ਰਹੇ ਨਹੀਂ ਟੁੱਟਿਆ।
ਉਹਦਾ ਹਾਲਾਤ ਠੀਕ ਨੇ ਉੱਥੇ?
ਹਾਲਾਤ ਠੀਕ ਨੇ।
ਹਾਲਾਤ ਠੀਕ ਹੈ। ਡਰਾਇਆ ਜਾ ਰਿਹਾ ਕਿ
ਡਰਾਇਆ ਜਾ ਰਿਹਾ ਕਿ ਭੀੜ ਪੈ ਰਹੀ ਨਾ, ਇਸ ਕਰਕੇ।
ਇੱਥੇ ਆ ਰਿਹਾ ਚੂੜ ਵਾਲੇ ਨੂੰ ਸਿੱਧੀ ਸੱਟ ਜਾਣੀ ਆ। ਹਾਂ, ਚੂੜ ਵਾਲਾ ਆ ਗਿਆ ਜੀ ਪਹਿਲੇ ਨੰਬਰ।
ਪਹਿਲੇ ਨੰਬਰ ਚੂੜ ਵਾਲਾ।
ਵਾਹਿਗੁਰੂ। ਬਾਈ, ਬੰਨ ਤੋਂ ਆ ਰਹੇ ਹੋ? ਵੀਰੇ, ਕੀ ਹਾਲਾਤ ਨੇ ਇਸ ਸਮੇਂ ਬੰਨ ਦੇ?
ਬੰਨ ਦੇ ਬੁਰੇ ਹਾਲਾਤ ਆ ਜੀ, ਬਸ 10-15 ਮਿੰਟਾਂ ਦੇ ਵਿੱਚ ਵੀ ਟੁੱਟ ਸਕਦਾ ਜੀ।
ਟੁੱਟਿਆ ਤਾਂ ਨਹੀਂ ਹਾਲੇ?
ਨਹੀਂ, ਟੁੱਟਿਆ ਨਹੀਂ ਜੀ, ਟੁੱਟ ਸਕਦਾ, ਪੂਰਾ ਖਤਰਾ ਜੀ।
ਆਹ ਦੇਖੋ, ਅਸੀਂ ਵਿੱਚ ਦੀ ਭੱਜ ਕੇ ਆਏ
ਆ। ਦੇਖੋ।
ਅੱਛਾ, ਵਿੱਚ ਦੀ ਭੱਜ ਕੇ। ਤਾਂ ਬਿਲਕੁਲ ਇੱਕ ਵਾਰੀ ਉਹਨਾਂ ਦੇ ਹਾਲਾਤ ਦਿਖਾਓ ਵੀ ਕਿਸ ਤਰੀਕੇ ਨਾਲ ਬਿਲਕੁਲ ਸੱਚ ਦੱਸਦੇ ਨੇ। ਵੀਰੇ, ਕਿੰਨੀ ਕੁ ਉੱਥੇ ਮਿਲਟਰੀ ਜਿਹੜੀ ਲੱਗੀ ਹੋਈ ਆ?
ਲੱਗੇ, ਉਹ ਕਹਿੰਦੇ ਅਸੀਂ ਬਚਾ ਸਕਦੇ ਆ, ਕਿਸ਼ਤੀਆਂ ਲਈ ਬੈਠੇ ਆ ਉਹ।
ਅੱਛਾ, ਲਈ ਬੈਠੇ ਆ।
ਕਿਸ਼ਤੀਆਂ ਲਈ ਬੈਠੇ, ਵਿੱਚ ਨਹੀਂ, ਉਹ ਅੰਦਰ ਨਹੀਂ ਜਾਂਦੇ ਹੈਗੇ।
ਅੰਦਰ ਨਹੀਂ ਜਾਂਦੇ, ਬਾਹਰ ਹੀ ਬੈਠੇ।
ਬਾਹਰ ਹੀ ਬੈਠੇ ਆ, ਕਿਸ਼ਤੀਆਂ ਉਹਨਾਂ ਦੇ ਗੱਡੀਆਂ ਦੇ ਵਿੱਚ ਆ। ਉਹ ਕਹਿੰਦੇ ਅਸੀਂ ਬਚਾਵਾਂਗੇ ਜੇ ਤੁਸੀਂ ਡੁੱਬੋਗੇ।
ਅੱਛਾ, ਬਚਾਓਗੇ।
ਹਾਂਜੀ।
ਤੇ ਕਹਿੰਦੇ ਬੰਨ ਜਿਹੜਾ ਬੜੀ ਕੋਸ਼ਿਸ਼ ਕੀਤੀ ਗਈ ਇਹਨੂੰ ਬਚਾਉਣ ਦੀ, ਪਰ ਕੀ
ਉੱਥੇ ਜਾਂਦੇ ਆ ਜੀ, ਟਿੱਪਰ ਜਾਂਦੇ ਆ।
ਨਹੀਂ ਬਚ ਰਿਹਾ,
ਨਾਲ ਹੀ ਖਾਰ ਕੇ ਲੈ ਜਾਂਦਾ।
ਸਾਰੇ ਨਾਲ ਹੀ।
ਨਹੀਂ ਬਚ ਰਿਹਾ ਉਹ ਸਾਡੇ ਸਾਹਮਣੇ ਨਾ, ਉਹਦੇ ਵਿੱਚ ਇੰਨੀਆਂ ਟਿਕੜੀਆਂ ਉਸ ਟਾਈਮ ਹੀ।
ਵੀਰੇ, ਕਿਸ ਤਰੀਕੇ ਨਾਲ ਦੇਖੋ, ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਵੀ ਪੰਜਾਬ ਦੇ ਹਾਲਾਤ ਇਸ ਸਮੇਂ ਬਾਕੀ ਸੂਬੇ ਦੇ ਬਣੇ, ਤਾਂ ਉਹ ਹਸ਼ਰ ਇੱਥੇ ਵੀ ਹੋ ਸਕਦਾ?
ਇੱਥੇ ਵੀ ਹੋ ਸਕਦਾ, ਇੱਥੇ ਵੀ ਹੋ ਸਕਦਾ। ਹੋ ਗਿਆ ਮੰਨੋ ਅੱਧੇ ਘੰਟੇ ਤੱਕ, ਅੱਧੇ ਘੰਟੇ ਤੱਕ ਮੰਨ ਲਓ ਬਸ।
ਬਾਪੂ, ਕਿੰਨੀ ਫਸਲ ਆ ਤੁਹਾਡੀ?
ਫਸਲ ਹੈਗੀ 10-12 ਕਿੱਲੇ।
10-12 ਕਿੱਲੇ। ਕਿੰਨਾ ਕੁ ਨੁਕਸਾਨ ਹੈ?
ਬਹੁਤ ਨੁਕਸਾਨ ਹੈ।
ਕੀ ਫਸਲ ਕੀ ਬੀਜੀ? ਝੋਨਾ ਵੀ?
ਝੋਨਾ ਹੀ ਝੋਨਾ ਹੀ।
ਮਤਲਬ ਤਕਰੀਬਨ ਨਾ ਦੇਖੀਏ ਤਾਂ 10 ਕੁ ਲੱਖ ਰੁਪਏ ਦਾ ਨੁਕਸਾਨ ਜਿਹੜਾ
ਹੈਗਾ, ਹੈਗਾ ਹੈਗਾ।
ਪਹਿਲਾਂ ਵੀ ਇਹ ਹਾਲਾਤ ਦੇਖੇ ਨੇ ਜਦੋਂ 1988 ਚ ਹੋਇਆ ਸੀ ਜਾਂ 2000
ਉੱਥੇ ਘੱਟ ਸੀ, ਐਤਕੀ ਤਾਂ ਬਹੁਤ ਜ਼ਿਆਦੇ ਆ।
ਐਤਕੀ ਬਹੁਤ ਜ਼ਿਆਦਾ।
ਹਾਂ, ਐਤਕੀ ਜ਼ਿਆਦੇ ਆ।
ਪਹਿਲਾਂ ਤੁਸੀਂ ਜਦੋਂ ਉਹ ਹਾਲਾਤ ਦੇਖੇ ਨੇ, ਉਸ ਸਮੇਂ ਕਿਸ ਤਰੀਕੇ ਦੇ ਹਾਲਾਤ ਤੁਹਾਡੇ ਪਿੰਡਾਂ ਦੇ ਬਣੇ ਸੀਗੇ?
ਉਦੋਂ ਘੱਟ ਸੀਗਾ, ਬਚਾਅ ਹੋ ਗਿਆ 88 ਵਾਲਾ ਜਾਣੀ ਜਿਹਨੂੰ ਪੁਲ ਭੰਨਿਆ ਉਹ ਲੋਡੂ ਵਾਲਾ, ਉਦੋਂ ਬਚਾਅ ਹੋ ਗਿਆ ਸੀ, ਪਾਣੀ ਖਿੰਡ ਗਿਆ ਸੀ। ਐਤਕੀ ਤਾਂ ਇਹ ਦੇਖੋ, ਆ ਜਿਹੜਾ ਆ ਪੈੜ ਤਾਂ ਜਾਣੀ ਸਾਰਾ ਰੁੜ ਜਾਣੇ ਆ।
ਪਹਿਲਾ ਨੰਬਰ ਚੂੜ ਵਾਲਾ ਜੀ।
ਪਰ ਬਾਪੂ, ਜਿਸ ਤਰੀਕੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ, ਤੇ ਨਹੀਂ ਲੱਗਦਾ ਬਚੇ?
ਨਹੀਂ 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 ਨਹੀਂ, ਕੋਈ ਬਚਾਅ ਨਹੀਂ ਹੈਗਾ ਜੀ, ਕੋਈ ਬਚਾਅ ਨਹੀਂ।
ਹਾਂਜੀ।
ਕੋਈ ਨਾ ਜਾਣੇ ਤਾਂ ਹੀ ਜਾਣੀ ਪਿੰਡ ਕੋਈ ਨਹੀਂ ਬਚਣਾ ਜਾਣੀ।
ਬਚਣਾ ਕੋਈ। ਪਹਿਲੇ ਨੰਬਰ ਚੂੜ ਵਾਲਾ ਸੀ ਸਾਡਾ, ਪਹਿਲੇ ਨੰਬਰ ਤੇ ਮਾਰਾ ਚੂੜ ਵਾਲਾ।
ਹੈ
ਟੁੱਟ ਗਿਆ ਬੰਨ, ਬਸ ਥੋੜਾ ਜਿਹਾ ਰਹਿ ਗਿਆ, 5-6 ਫੁੱਟ ਹੀ ਰਹਿ ਗਿਆ।
ਬਚਾ ਉਦਾਂ ਦਾ ਹੱਲੇ ਪੂਰਾ ਤਾਂ ਨਹੀਂ ਟੁੱਟਿਆ ਹੱਲੇ?
ਟੁੱਟ ਗਿਆ ਬਾਈ, ਟੁੱਟ ਗਿਆ ਹੋਇਆ।
ਦੋ ਤਿੰਨ ਜਗ੍ਹਾ ਟੁੱਟ ਗਿਆ।
ਟਿੱਗਾ ਟੁੱਟ ਡਿੱਗੀ ਜਾਂਦੀ ਪਈਆਂ, ਆਵਾਜ਼ ਏਦਾਂ ਆਉਂਦੀ ਵੀ ਆ ਉੱਥੇ, ਬਸ ਸਾਰੇ ਆ ਗਏ ਆ।
ਬਚਣ ਦਾ ਕੋਈ ਚਾਂਸ ਨਹੀਂ ਹੈਗਾ ਹੁਣ, ਕੋਈ ਚਾਂਸ ਨਹੀਂ ਹੈਗਾ ਬਚਣ ਦਾ। ਇਹਨੇ ਸਾਰਾ ਸਾਰਾ ludhiana ਲੈ ਲੈਣਾ ਜਿਸ ਨਾਲ ਪਾਣੀ ਆਇਆ, ਸਾਰਾ ludhiana ਲੈ ਲੈਣਾ।
ਕਿੱਲੇ ਦਾ ਪਾੜ ਆ ਬਾਈ, ਪੂਰਾ ਕਿੱਲੇ ਦਾ ਪਾੜ, ਕੋਈ ਮਾੜਾ ਮੋਟਾ ਪਾੜ ਵੀ ਨਹੀਂ ਹੈਗਾ।
ਕਿਸ ਤਰੀਕੇ ਨਾਲ ਦੇਖਦੇ?
ਭਾਜੀ, ਕੋਈ ਮੰਤਰੀ ਨਹੀਂ, ਕੋਈ ਡੀਸੀ ਨਹੀਂ ਆਇਆ ਹੈਗਾ। ਇਹ ਜੇ ਹਫਤਾ 10 ਦਿਨ ਪਹਿਲਾਂ ਸੈੱਟ ਕੀਤਾ ਹੁੰਦਾ ਨਾ, ਐਦਾਂ ਦੀ ਨੌਬਤ ਨਹੀਂ ਆਉਣੀ ਸੀਗੀ ਇਹ। ਹਾਂ,
ਸਾਰਾ punjab ਹੀ ਰੁੜ ਜਾਣਾ।
ਸਰਕਾਰਾਂ ਪਹਿਲੀਆਂ ਵੀ ਦੇਖੀਆਂ, ਜਿਹੜੀ ਆਹ ਸਰਕਾਰ ਆ ਨਾ, ਬਹੁਤ ਮੰਦਾ ਹਾਲ ਆ, ਕੋਈ ਕੰਮ ਨਹੀਂ ਕੀਤਾ ਹੈਗਾ। ਹਾਂ, ਮੁੜ ਕੇ ਭਾਜੀ ਲੰਗਰ
ਇਹ ਦਰਿਆ ਪਹਿਲਾਂ ਪਰਲੇ ਪਾਸੇ ਚੱਲਦਾ ਸੀ ਜੀ, ਜਦੋਂ ਉਹਦੀ ਮਾਈਨਿੰਗ ਹੋਈ ਹੈ ਨਾ, ਇਹ ਸਾਰਾ ਦਰਿਆ ਇੱਧਰ ਆ ਗਿਆ ਜੀ, ਤਾਂ ਉਹਦੇ ਕਰਕੇ ਪਹਿਲੀ ਵਾਰ ਚਾਂਸ ਹੋਇਆ, ਨਾ ਕਿ ਕਦੇ ਚਾਂਸ ਨਹੀਂ ਸੀ ਹੋਇਆ।
ਮੁੜ ਕੇ ਭਾਜੀ ਲੰਗਰ ਲੈ ਕੇ ਆਉਂਦੇ, ਜਹਾਜ਼ ਲੈ ਕੇ ਆ ਜਾਂਦੇ ਆ, ਉਹਨਾਂ ਨੂੰ ਕੀ ਕਰਨਾ ਆ? ਉਹ ਸਾਰੇ ਘਰ ਖਾਲੀ ਕਰਾ ਦੇ, ਟਰਾਲੀਆਂ ਭਰ ਭਰ ਕੇ ਭਾਈ ਜਾ ਰਹੇ ਆ, ਡੰਗਰ ਵੀ ਲੈ ਕੇ ਸਾਰੇ।
ਡੰਗਰ ਵੀ ਰੁੜ ਜਾਣੇ ਆ, ਸਾਰਾ ਜੀ ਜਮਾ।
ਬਹੁਤ ਬੁਰਾ ਹਾਲ ਆ ਭਾਜੀ।
ਪਿੰਡ ਦੇ ਨਿਵਾਸੀ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾ ਦਿੱਤੀ ਗਈ ਹੈ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕਿਹੜੇ ਪਿੰਡ ਤੋਂ ਤੁਸੀਂ?
ਇਹ ਬਾਜੜਾ ਪਿੰਡ ਤੋਂ ਜੀ।
ਤੇ ਫਿਰ ਕੀ ਸਰਕਾਰ ਵੱਲੋਂ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ?
ਕੋਈ ਅਗਰ ਸਹਾਇਤਾ ਤਾਂ ਨਹੀਂ ਨਜ਼ਰ ਆ ਰਹੀਆਂ, ਬਾਕੀ ਇਹੀ ਹੈ।
ਹਦਾਇਤਾਂ।
ਹਾਂਜੀ, ਕੋਈ ਨਹੀਂ ਆ ਰਹੀ ਨਜ਼ਰ। ਇਹੀ ਹੈ ਕਿ ਬਾਕੀ ਹੁਣ ਅਨਾਊਂਸਮੈਂਟ ਹੋਈ ਹੈ ਪਿੰਡਾਂ 'ਚ ਵੀ ਆਪਣਾ ਸਮਾਨ ਲੈ ਕੇ ਆਪਣੇ ਛੱਤਾਂ 'ਤੇ ਚੜ੍ਹ ਜਾਓ, ਕੀਮਤੀ ਸਮਾਨ ਆਪਣਾ ਸੰਭਾਲ ਲਓ ਕਿ ਪਾਣੀ ਦਾ ਬੰਨ ਕਮਜ਼ੋਰ ਹੋ ਗਿਆ, ਕੋਈ ਪਤਾ ਨਹੀਂ ਕਿਸ ਟਾਈਮ ਵੀ ਆ ਸਕਦਾ।
ਬਸ ਇਹ ਪਹਿਲਾਂ ਹੀ ਦੱਸ ਦਿੱਤਾ ਗਿਆ ਕਿ ਜਿਹੜਾ ਤੁਸੀਂ ਆਪਣਾ ਬਚਾਅ ਕਰਨ ਵਾਸਤੇ। ਇਹ ਤੁਸੀਂ ਕੰਮ ਤੇ ਗਏ ਹੋਏ ਸੀਗੇ?
ਹਾਂਜੀ, ਮੈਂ ਕੰਮ ਤੇ ਗਿਆ ਸੀ, ਹੁਣੇ ਮੈਨੂੰ ਪਤਾ ਲੱਗਿਆ, ਮੈਂ ਨਾਲ ਹੀ ਵਾਪਸ ਆ ਗਿਆ ਘਰੇ।
ਨਾਲ ਹੀ ਵਾਪਸ ਆ ਗਿਆ।
ਹਾਂਜੀ।
ਤੇ ਵੀਰੇ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇਹ ਹਾਲਾਤ ਜਿਸ ਤਰੀਕੇ ਨਾਲ ਬਣਦੇ ਪਏ ਨੇ ਤੇ ਕਿਵੇਂ ਸਰਵਾਈਵ ਕਰਨਾ ਔਖਾ ਹੋਏਗਾ ਹੁਣ?
ਜੀ ਹੈ, ਔਖਾ ਤਾਂ ਹੈ, ਗੁਜ਼ਾਰਾ ਕਰਨਾ ਤਾਂ ਔਖਾ ਹੀ ਹੈ।
ਗੁਜ਼ਾਰਾ ਕਰਨਾ।
ਅਸੀਂ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ।
ਤਾਜੀ।
ਆਟੋ ਚਲਾ ਕੇ ਸਵੇਰੇ ਜਾਣਾ, ਸ਼ਾਮੀ ਕਮਾ ਕੇ ਲੈਣਾ ਤਾਂ ਖਾਣਾ। ਜੇ ਸਾਨੂੰ 4 ਦਿਨ ਬਹਿਣਾ ਪੈ ਜਾਏ ਤਾਂ ਔਖਾ ਹੋ ਜਾਣਾ, ਬੱਚੇ ਆ ਛੋਟੇ ਨਾਲ।
ਉਹ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਹਾਲਾਤ ਇਸ ਸਮੇਂ ਕਿਸ ਤਰੀਕੇ ਨੇ, ਕਿਉਂਕਿ ਪਿੰਡਾਂ ਦਾ ਇਲਾਕਾ ਹੈ, ਜ਼ਿਆਦਾਤਰ ਪਿੰਡਾਂ ਦੇ ਹਾਲਾਤ ਇਸ ਤਰੀਕੇ ਨਾਲ ਹੁੰਦੇ ਨੇ ਵੀ ਹੈਂਡ ਟੂ ਮਾਊਥ ਵਾਲਾ ਕੰਮ ਹੁੰਦਾ। ਜੇਕਰ ਸਵੇਰੇ ਕੁਝ ਕਮਾਉਣਗੇ ਤਾਂ ਸ਼ਾਮ ਨੂੰ ਦਾਣੇ ਤਾਂ ਹੀ ਜੁੜਦੇ ਨੇ ਕੁਝ ਖਾਣ ਵਾਸਤੇ। ਤੇ ਜੇਕਰ ਇਸ ਤਰੀਕੇ ਦੇ ਹਾਲਾਤ ਇਹਨਾਂ ਪਿੰਡਾਂ ਦੇ ਬਣਦੇ ਨੇ ਤਾਂ ਜਿਸ ਤਰੀਕੇ ਨਾਲ ਤੁਸੀਂ ਤਸਵੀਰਾਂ ਪਿਛਲੇ ਦਿਨੀ ਦੇਖੀਆਂ ਨੇ, ਪੂਰੇ punjab ਦੇ ਵਿੱਚ ਹਾਲਾਤ ਨੇ, ਤਾਂ ਬਿਲਕੁਲ ਉੱਥੇ ਵੀ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਦੇਖਣ ਨੂੰ ਮਿਲਣਗੇ। ਪਰ ਅਸੀਂ ਦੁਆ ਇਹੀ ਕਰਦੇ ਹਾਂ ਵੀ ਕਿ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ punjab ludhiana ਦੇ ਵਿੱਚ ਨਾ ਬਣਨ। punjab ਤਾਂ ਜਿਹੜਾ ਇਸ ਜਿਹੜੀ ਹੈ ਸਿਚੁਏਸ਼ਨ ਨਾਲ ਜੂਝਦਾ ਹੀ ਪਿਆ, ਪਰ ludhiana ਇਸ ਸਿਚੁਏਸ਼ਨ ਤੋਂ ਬਚਿਆ ਰਹੇ ਤੇ ludhiana ਦੀ ਤਰਾਸਦੀ ਜਿਹੜੀ ਕਿ ਇਸ ਤਰੀਕੇ ਦੀ ਨਾ ਹੋਵੇ।